ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਮੁਕਤਸਰ ਸਾਹਿਬ ਪਵਿੱਤਰ 40 ਮੁਕਤਿਆਂ ਦੀ ਧਰਤੀ, ਇਹ ਉਹ ਧਰਤੀ ਆ ਜਿਸ ਧਰਤੀ ਤੋਂ ਸਤਿਗੁਰੂ ਜੀ ਨੇ, ਆਮ ਅਸੀਂ ਕਹਿੰਦੇ ਵੀ ਗੁਰੂ ਅੱਗੇ ਵੀ ਸਹਾਈ ਹੁੰਦਾ, ਮਨੁੱਖ ਦੇ ਪ੍ਰਾਣਾਂ ਤੋਂ ਬਾਅਦ ਵੀ ਸਤਿਗੁਰੂ ਜੀ ਸਹਾਈ ਹੁੰਦਾ। ਗੁਰਬਾਣੀ ਇਸ ਗੱਲ ਦੀ ਸਾਨੂੰ ਜਾਂਚ ਦੱਸਦੀ ਆ ਕਿ ਜਿਹੜਾ ਗੁਰਸ਼ਬਦ ਇਹ ਨਿਰੰਤਰ ਲੋਕ ਤੇ ਪਰਲੋਕ ਦੇ ਵਿੱਚ ਸਹਾਈ ਹੁੰਦਾ। ਤੇ ਜਿਹੜੀ ਇਹ ਧਰਤੀ ਆ, ਜਿਹੜੀ ਮੈਂ ਪਹਿਲਾਂ ਗੱਲ ਕਹੀ ਕਿ ਪ੍ਰਾਣਾਂ ਤੋਂ ਬਾਅਦ ਵੀ ਸਹਾਈ ਹੁੰਦਾ, ਤੇ ਇਸ ਧਰਤੀ ਦੇ ਉੱਤੇ ਸਤਿਗੁਰਾਂ ਨੇ ਇੱਕ ਸਾਖਸ਼ਾਤ ਕਰਕੇ ਦਿਖਾ ਲਿਆ। ਉਹ 40 ਮੁਕਤੇ ਜਿਹੜੇ ਕੁਝ ਕਾਰਨਾਂ ਕਰਕੇ ਸਤਿਗੁਰੂ ਜੀ ਤੋਂ ਵਾਪਸ ਆ ਗਏ ਸੀ, ਉਹਨਾਂ ਨੂੰ ਜਿਸਲੇ ਗੁਰੂ ਨੇ ਚੇਤਾ ਕਰਾਇਆ ਗੁਰੂ ਰੂਪ ਦੇ ਵਿੱਚ ਮਾਈ ਭਾਗੋ ਨੇ, ਤੇ ਉਹਨਾਂ ਨੇ ਇਸ ਧਰਤੀ ਦੇ ਉੱਤੇ ਬੜੀ ਵੱਡੀ ਪੱਧਰ ਦੇ ਉੱਤੇ ਜਿਹੜੀ ਹੈ ਜੋ ਯੁੱਧ ਲੜਿਆ, ਜਿਹਨੂੰ ਸਾਰਾ ਸਰਵਣ ਸਤਿਗੁਰੂ ਜੀ ਨੇ ਆਪ ਆਪਣੀਆਂ ਅੱਖਾਂ ਨਾਲ ਕੀਤਾ। ਜਿਸਲੇ ਜਿੱਤ ਪ੍ਰਾਪਤ ਹੁੰਦੀ ਸਿੰਘਾਂ ਦੀ, ਤੇ ਸਤਿਗੁਰੂ ਜੀ ਫਿਰ ਕੱਲੇ ਕੱਲੇ ਨੂੰ ਆ ਕੇ, ਇਹ ਮੇਰਾ 10,000, ਇਹ ਮੇਰਾ 20,000, ਇਹ ਮੇਰਾ 40,000, ਇੱਦਾਂ ਸਤਿਗੁਰੂ ਜੀ ਉਹਨਾਂ ਨੂੰ ਨਿਵਾਜਦੇ ਆ ਉਹਨਾਂ ਦੇ ਸ਼ਹੀਦੀਆਂ ਪਾਉਣ ਤੋਂ ਬਾਅਦ। ਸੋ ਜਿਹੜਾ ਸਭ ਤੋਂ ਵੱਡਾ ਸਤਿਗੁਰੂ ਜੀ ਨੇ ਸਾਡੇ ਤੇ ਬਖਸ਼ਿਸ਼ ਕੀਤੀ ਕਿ ਜਿਸ ਵੇਲੇ ਸਤਿਗੁਰੂ ਜੀ ਅਨੰਦਪੁਰ ਦੀ ਧਰਤੀ ਤੋਂ ਤੁਰਦੇ ਆ, ਤੇ ਇਸ ਧਰਤੀ ਤੱਕ ਸਤਿਗੁਰਾਂ ਨੇ ਆਪਣੇ ਕਮਰ ਕੱਸੇ ਦੇ ਵਿੱਚ ਚੀਜ਼ ਸਾਂਭ ਕੇ ਰੱਖੀ ਸੀ, ਕਿਉਂਕਿ ਗੁਰੂ ਜਾਣਦਾ ਗੁਰੂ ਸਮਰੱਥ ਆ, ਸਮਰੱਥ ਗੁਰੂ ਸਿਰ ਹੱਥ ਧਰਿਓ। ਸਤਿਗੁਰੂ ਜੀ ਨੂੰ ਸਿੱਖ ਦੀ ਬਿਦਵਤਾ ਦਾ ਪਤਾ ਸੀ ਵੀ ਅੱਜ ਨਹੀਂ ਤੇ ਕੱਲ੍ਹ ਹੀ ਨਹੀਂ ਵਾਪਸ ਮੁੜਨਾ ਹੀ ਆ। ਤੇ ਜਿਸ ਵੇਲੇ ਫਿਰ ਇੱਥੇ ਭਾਈ ਮਹਾਂ ਸਿੰਘ ਜੀ ਹਾਲੇ ਪ੍ਰਾਣ ਜਿਹੜੇ ਸੀਗੇ ਸਤਿਗੁਰੂ ਜੀ ਨੇ ਗੋਦੀ ਦੇ ਵਿੱਚ ਛੱਡੇ, ਤੇ ਇਹ ਵੀ ਇਤਿਹਾਸ ਦੇ ਵਿੱਚ ਇੱਕ ਵਰਣਨ ਆਉਂਦਾ ਕਿ ਸਤਿਗੁਰੂ ਜੀ ਨੇ ਭਾਈ ਮਹਾਂ ਸਿੰਘ ਜੀ ਦਾ ਸੀਸ ਆਪਣੇ ਪੱਟਾਂ ਤੇ ਰੱਖ ਕੇ ਤੇ ਚਿਹਰਾ ਸਾਫ਼ ਕੀਤਾ, ਤੇ ਸਤਿਗੁਰਾਂ ਦੇ ਨੇਤਰਾਂ ਦੇ ਵਿੱਚੋਂ ਦੋ ਤ੍ਰਿਵਕੇ ਭਾਈ ਮਹਾਂ ਸਿੰਘ ਦੇ ਚਿਹਰੇ ਤੇ ਡਿੱਗੇ। ਸਾਵਧਾਨਤਾ ਹੋ ਗਈ, ਅੱਖਾਂ ਖੋਲੀਆਂ ਜਿਹੜੇ ਸਤਿਗੁਰੂ ਜੀ ਨੇ, ਤੇ ਸਤਿਗੁਰੂ ਜੀ ਨੇ ਕਿਹਾ ਦੇਖੋ ਸਿਦਕ ਕਿੱਡਾ ਸਿੱਖ ਦਾ। ਤੇ ਗੁਰੂ ਨੇ ਆਪਣੇ ਸਿੱਖ ਦੀ ਪਾਲਣਾ ਸਤਿਗੁਰੂ ਜੀ ਕਿਵੇਂ ਕਰਦੇ ਆ ਕਿ ਭਾਈ ਮਹਾਂ ਸਿੰਘ ਮੰਗ ਲਾ, ਕੀ ਮੰਗਣਾ? ਕਹਿੰਦਾ ਸਤਿਗੁਰੂ ਜੀ ਹਰ ਇੱਕ ਲੋਚਦਾ ਤੇਰੇ ਚਰਨਾਂ ਦੇ ਵਿੱਚ ਮੇਰੇ ਜਿਹੜੇ ਇਹ ਪ੍ਰਾਣ ਨਿਛਾਵਰ ਹੋਣ, ਹੁਣ ਤਾਂ ਤੁਹਾਡੇ ਗੋਦੀ ਦੇ ਵਿੱਚ ਮੇਰਾ ਸੀਸ ਆ, ਹੁਣ ਮੰਗਣ ਨੂੰ ਕੁਝ ਨਹੀਂ ਰਹਿ ਗਿਆ। ਤੇ ਸਤਿਗੁਰੂ ਜੀ ਤਰਸ ਕਰਕੇ ਇੱਕ ਕਾਰਜ ਕਰੋ, ਜਿਹੜਾ ਸਾਡਾ ਬੇਦਾਵਾ ਪਾੜ ਦਿਓ, ਟੁੱਟੀ ਗੰਢ ਲਾਓ।